ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਤੇ ਵੀਡੀਓ 'ਚ ਤੁਹਾਨੂੰ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ, ਜਿਵੇਂ ਕਿ ਆਪਾਂ ਹਰ ਰੋਜ਼ ਲੈ ਕੇ ਪਹੁੰਚਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਆ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੁਛ ਵੀ ਹੈ ਚਾਹੇ, ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਤੇ ਪਹਿਲੀ ਗੱਡੀ ਦੀ ਆਪਾਂ ਹੁਣ ਗੱਲਬਾਤ ਕਰਦੇ ਹਾਂ, ਵੀਡੀਓ ਸ਼ੁਰੂ ਕਰਦੇ ਹਾਂ ਐਟੀਓਸ ਜੀ ਡੀ ਨਾਲ। ਐਟੀਓਸ ਜੀ ਡੀ ਬਾਰਾਂ ਮਾਡਲ ਆਪਣੇ ਕੋਲੇ ਪਹੁੰਚੀ ਹੈ ਤੇ ਪਹੁੰਚੀ ਆਪਣੇ ਕੋਲੇ ਬਾਘਾ ਪੁਰਾਣਾ ਏਰੀਆ ਚੋਂ, ਤੇ ਗੱਡੀ ਕੁੱਲ ਅੱਸੀ ਹਜ਼ਾਰ ਚੱਲੀ ਹੋਈ ਹੈ, ਨਵੇਂ ਟਾਇਰਾਂ 'ਚ ਹੈ। ਗੱਡੀ ਦੀ ਕੰਡੀਸ਼ਨ ਬਹੁਤ ਆਪਾਂ ਨੂੰ ਚੰਗੀ ਮਿਲੂਗੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ ਵਧੀਆ ਮਿਲ ਜੂਗਾ, seat cover, matting, music system ਵਗੈਰਾ ਸਾਰਾ ਕੁਝ ਵਧੀਆ, ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਵਰਕਿੰਗ 'ਚ ਆਪਾਂ ਨੂੰ ਮਿਲ ਜਾਣਗੇ। ਤਿੰਨ ਲੱਖ ਦਸ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਤੇ ਮਾਲਕ ਕਹਿੰਦੇ ਆ ਟੋਟਲ ਕੰਮ ਸਾਰਾ ਗੱਡੀ ਦਾ ਹੋਇਆਗਾ। ਨੰਬਰ ਅਠਾਨਵੇਂ ਇੱਕ ਸੌ ਛਿਆਲੀ ਚੌਵੀ ਪੰਜ ਸੌ ਚੌਂਹਠ। ਨੰਬਰ ਦੋ ਤੇ ਆਪਣੇ ਕੋਲੇ ਆਲਟੋ ਗੱਡੀ ਪਹੁੰਚੀ ਹੈ ਜੀ, ਦੋ ਹਜ਼ਾਰ ਛੇ ਮਾਡਲ ਮਾਲਕ ਨੇ ਆਪਣੇ ਕੋਲੇ ਭੇਜੀ ਹੋਈ ਹੈ, ਪਚਾਸੀ ਹਜ਼ਾਰ ਰੁਪਇਆ ਇਸ ਗੱਡੀ ਦੀ ਮੰਗ ਹੈ। ਟਾਇਰ ਟੱਪਾ ਆਪਾਂ ਨੂੰ ਵਧੀਆ ਮਿਲ ਜੂਗਾ, ਅੱਸੀ ਤੋਂ ਪਚਾਸੀ ਪੈਸੇ। ਗੱਡੀ ਖੜੀ ਹੈ ਮਾਨਸਾ ਏਰੀਆ 'ਚ, ਗੱਡੀ ਦਾ ਰੰਗ ਵਧੀਆ ਗਾ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਪੂਰੀ ਵਧੀਆ ਗੱਡੀ ਹੈ ਜੀ। ਪਚਾਸੀ ਹਜ਼ਾਰ ਰੁਪਇਆ ਰੇਟ ਮਾਲਕ ਨੇ ਕਿਹਾ ਹੈਗਾ, ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਤੇ ਅੰਦਰੋਂ ਵੀ ਗੱਡੀ ਪੂਰੀ ਵਧੀਆ ਪਈ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ, ਨੁਕਸ ਕੋਈ ਨਹੀਂ ਹੈਗਾ ਤੇ ਚਾਬੀਆਂ ਚੁਬੀਆਂ ਓਰੀਜਨਲ ਨਾਲ ਆਪਾਂ ਨੂੰ ਮਿਲ ਜਾਣਗੀਆਂ। ਕਿਸੇ ਨੂੰ ਪਸੰਦ ਆਵੇ ਗੱਡੀ, ਕੋਈ ਦੇਖਣ ਦਾ ਚਾਹਵਾਨ ਹੈਗਾ, ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਮਾਨਸਾ ਜਾ ਕੇ ਦੇਖ ਸਕਦੇ ਹੋ। ਮਾਨਸਾ ਮਾਲਕ ਦੇ ਘਰੇ ਗੱਡੀ ਖੜੀ ਹੈ। ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਹੈ ਬਾਹਠ ਅੱਠ ਸੌ ਪੈਂਤੀ ਛਿਹੱਤਰ ਅੱਠ ਸੌ ਪੰਜਾਹ। ਇੱਕ ਹੋਰ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ। ਆਹ ਅਲਟੋ ਗੱਡੀ ਦੇਖੋ ਤੁਸੀਂ, ਦੋ ਹਜ਼ਾਰ ਅੱਠ ਮਾਡਲ ਹੈ, ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਰੋੜੀ ਮਾਲਕ ਦਾ ਏਰੀਆ ਗਾ, ਸਿਰਸਾ ਲਾਗੇ ਪੈ ਜਾਂਦਾ, ਨਵੇਂ ਟਾਇਰਾਂ 'ਚ ਹੈ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਦੋ ਟਾਇਰ ਨਵੇਂ ਨੇ, ਦੋ ਟਾਇਰਾਂ ਦੀ ਕੰਡੀਸ਼ਨ ਸੱਤਰ ਤੋਂ ਪਚੱਤਰ ਪੈਸੇ ਇੱਦਾਂ ਦਾ ਕੁਛ ਹੈ ਜੀ। ਤੇ ਜਾ ਕੇ ਦੇਖਣੀ ਆ, ਜਾ ਕੇ ਦੇਖੋ, ਗੱਡੀ ਸਿਲਵਰ ਰੰਗ ਦੇ ਵਿੱਚ ਹੈ, ਨੁਕਸ ਕੋਈ ਨਹੀਂ ਗੱਡੀ 'ਚ। ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਇੰਜਣ ਵਗੈਰਾ ਦੇਖਣਾ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰੇ ਤੁਹਾਨੂੰ ਗੱਡੀ ਆਹ ਮਿਲ ਜਾਊਗੀ। ਜਿਹੜਾ ਰੇਟ ਹੈ ਮਾਲਕ ਨੇ ਕਿਹਾ ਉੱਪਰ ਨੀਚੇ ਕਰ ਲਾਂਗੇ। ਨੰਬਰ ਹੈ ਛਿਆਸੀ ਅੱਠ ਸੌ ਉਨਤਾਲੀ ਪੈਂਤੀ ਅੱਠ ਸੌ ਬਿਆਲੀ। ਇੱਕ ਹੋਰ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ। ਲਗਾਤਾਰ ਕਈ ਅਲਟੋ ਗੱਡੀਆਂ ਆਪਣੇ ਕੋਲੇ ਪਹੁੰਚੀਆਂ। ਆਹ ਜਿਹੜੀ ਗੱਡੀ ਹੈ ਦਸ ਮਾਡਲ ਹੈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਹੈ ਜੀ। ਗੱਡੀ ਮੋਗੇ ਖੜੀ ਹੈ, ਨਵੇਂ ਟਾਇਰਾਂ 'ਚ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਮੋਗੇ ਖੜੀ ਹੈ, ਇੱਕ ਪੰਤਾਲੀ ਮਾਲਕ ਨੇ ਰੇਟ ਇੱਕ ਵਾਰੀ ਕਿਹਾ ਹੈਗਾ, ਬਾਕੀ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਬਾਕੀ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ, ਵੀਡੀਓ ਹਲੇ ਤੱਕ ਖਤਮ ਨਹੀਂ ਹੋਈ। ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ ਵੇਚਣ ਵਾਸਤੇ ਵਿਕਾਊ ਹੈ, ਤੁਸੀਂ ਆਪਣੇ ਚੈਨਲ ਤੇ ਐਡ ਬਿਲਕੁਲ ਫਰੀ ਦੇ ਵਿੱਚ ਕਰਵਾ ਕੇ ਤੇ ਆਪਦੀ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਹੈ ਜਿਹੜਾ ਸੇਲ ਕਰਵਾ ਸਕਦੇ ਹੋ ਜੀ। ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ ਇੱਕ ਵਧੀਆ ਪੂਰੀ ਵਧੀਆ ਬਣਾ ਕੇ ਤੇ ਦਸ ਬਾਰਾਂ ਫੋਟੋਆਂ ਤੇ ਜਾਣਕਾਰੀ, ਤੇ ਉਹ ਤੋਂ ਬਾਅਦ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਵਧੀਆ ਲੱਗ ਰਹੀ ਹੈ ਤਾਂ ਮੈਨੂੰ ਦੱਸਿਓ ਕਮੈਂਟ ਕਰਕੇ ਲਾਜ਼ਮੀ। ਤੇ ਨੀਚੇ ਇੱਕ ਲਾਈਕ ਦਾ ਬਟਨ ਹੈ, ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਜੀ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਵੀ ਮਿਲੂਗਾ, ਉਹਨੂੰ ਵੀ ਜ਼ਰੂਰ ਦੱਬ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਫੀਏਟ ਗੱਡੀ ਦੇਖੋਗੇ ਇੱਕ ਜਮਾ ਸਸਤੀ, ਨੱਬੇ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਰੱਖੀ ਹੈ। ਗੱਡੀ ਦੀ ਕੰਡੀਸ਼ਨ, ਗੱਡੀ ਦੀ ਹਾਲਤ ਚੰਗੀ ਪਈ ਹੈ ਜੀ, ਕੰਡੀਸ਼ਨ ਵੀ ਵਧੀਆ ਹੈ ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਨੱਬੇ ਹਜ਼ਾਰ ਰੁਪਇਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਕਰ ਲਵਾਂਗੇ। ਨਵੇਂ ਟਾਇਰਾਂ 'ਚ ਗੱਡੀ ਹੈ, ਕੰਡੀਸ਼ਨ ਆਲ ਓਕੇ ਆ। ਤੇ ਜਿਨ੍ਹਾਂ ਦੀ ਗੱਡੀ ਹੈ ਛਿਆਨਵੇਂ ਚਾਰ ਸੌ ਸੱਠ ਜ਼ੀਰੋ ਬਾਹਠ ਜ਼ੀਰੋ ਸੱਤ, ਗੱਲਬਾਤ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਜੈਨ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ, ਬਾਹਠ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਬਾਕੀ ਜਿਹੜਾ ਰੇਟ ਹੈ ਮੌਕੇ ਤੇ ਹੋਰ ਵੀ ਘਾਟਾ ਵਾਧਾ ਹੋ ਜਾਊਗਾ, ਇੱਕ ਵਾਰੀ ਡਿਮਾਂਡ ਹੈ। ਮਾਨਸਾ ਏਰੀਆ 'ਚ ਗੱਡੀ ਖੜੀ ਹੈ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਚਲਾਉਣ 'ਚ ਗੱਡੀ ਵਧੀਆ, ਰੰਗ ਰੁੰਗ ਵਧੀਆ ਪਿਆ, ਬਾਕੀ ਅੰਦਰੋਂ ਵੀ ਪੂਰੀ ਵਧੀਆ, ਸੀਟ ਕਵਰ ਵਗੈਰਾ ਚੜੇ ਹੋਏ ਨੇ, ਮੈਟਿੰਗ ਮੂਟਿੰਗ ਵਧੀਆ ਹੋਈ ਹੈ। ਬਾਹਠ ਹਜ਼ਾਰ ਦੇ ਵਿੱਚੋਂ ਵੀ ਘਾਟਾ ਵਾਧਾ ਮੌਕੇ ਤੇ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਉਨਾਸੀ ਸੱਤ ਸੌ ਪੈਂਤੀ ਜ਼ੀਰੋ ਬਿਆਸੀ ਸੱਤਰ, ਇਸ ਨੰਬਰ ਤੇ ਗੱਲ ਕਰ ਲਿਓ ਤੇ ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਕੋਈ ਵੀ ਵੀਡੀਓ ਚੋਂ ਤਾਂ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਵਿੱਚ, ਤੇ ਮਾਲਕ ਨਾਲ ਸਿੱਧੀ ਗੱਲ ਕਰਕੇ ਤੁਸੀਂ ਗੱਡੀਆਂ ਨੂੰ ਕਿਸੇ ਨੂੰ ਵੀ ਖਰੀਦ ਸਕਦੇ ਹੋ ਜੀ। ਬਾਕੀ ਕਮੈਂਟ ਲਾਜ਼ਮੀ ਕਰਿਓ ਜੀ। ਤੇ ਹੁਣ ਆ ਗਿਆ ਜੀ ਕਮੈਂਟਾਂ ਦਾ ਟਾਈਮ, ਤੁਹਾਡੇ ਸਾਰੇ ਕਮੈਂਟ ਆਪਾਂ ਪੜ੍ਹਦੇ ਹਾਂ।
ਪਹਿਲਾ ਕਮੈਂਟ ਆਪਣੇ ਕੋਲ ਗੁਰਦਿੱਤ ਸਿੰਘ ਦਾ ਪਹੁੰਚਿਆ। ਇਹਨਾਂ ਨੇ ਕਿਹਾ, ਭਾਈ ਜੀ ਮੋਗੇ ਜ਼ਿਲ੍ਹੇ ਵਿੱਚ ਕੋਈ ਛੋਟਾ ਹਾਥੀ ਹੋਵੇ ਤਾਂ ਦੱਸਿਓ, ਚਾਹੀਦਾ ਹੈ। ਛੋਟਾ ਹਾਥੀ ਆਪਾਂ ਪਹਿਲਾਂ ਕਈ ਲੈ ਕੇ ਪਹੁੰਚੇ ਸੀਗੇ ਕਈ ਦਿਨ ਪਹਿਲਾਂ ਸੀ, ਚਾਰ ਪੰਜ ਦਿਨ ਪਹਿਲਾਂ, ਤੇ ਚਾਰ ਪੰਜ ਦਿਨ ਪਹਿਲਾਂ ਵਾਲੀਆਂ ਤੁਸੀਂ ਵੀਡੀਓ ਚੈੱਕ ਕਰ ਲਓ ਤੇ ਦੇਖ ਲਓ ਤੁਸੀਂ ਮਾਲਕ ਨਾਲ ਗੱਲ ਕਰਕੇ, ਜੇ ਨਹੀਂ ਵਿਕੇ, ਨਹੀਂ ਸੈਲ ਹੋਈ ਤਾਂ ਗੱਲਬਾਤ ਤੁਸੀਂ ਕਰ ਲਿਓ। ਅਗਲਾ ਕਮੈਂਟ ਆਪਣੇ ਕੋਲੇ ਮਾਨ ਦਾ ਪਹੁੰਚਿਆ। ਇਹਨਾਂ ਨੇ ਕਿਹਾ ਬਹੁਤ ਸੋਹਣੀ ਵੀਡੀਓ ਸੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਆ ਰਾਜੇਸ਼ ਕੁਮਾਰ ਕਹਿੰਦੇ ਆ ਪੈਟਰੋਲ ਹੈ ਜਾਂ ਡੀਜ਼ਲ ਹੈ, ਇਹ ਵੀ ਦੱਸੋ। ਹਾਂ, ਇਹ ਗੱਲ ਤਾਂ ਤੁਹਾਡੀ ਸਹੀ ਹੈ ਜੀ। ਬਾਕੀ ਮੈਂ ਸਾਰਿਆਂ ਨੂੰ ਕਹਿ ਦਿੰਦਾ, ਜਦੋਂ ਤੁਸੀਂ ਆਪਣੇ ਕੋਲੇ ਹੁਣ ਐਡ ਭੇਜੋਗੇ ਕਿਸੇ ਵੀ ਗੱਡੀ ਦੀ ਤਾਂ ਪੈਟਰੋਲ ਜਾਂ ਡੀਜ਼ਲ ਜ਼ਰੂਰ ਦੱਸਿਆ ਕਰੋ। ਬਾਕੀ ਬਹੁਤ ਸਾਰੇ ਮੇਰੇ ਭਰਾ ਦੱਸਦੇ ਵੀ ਆ ਤੇ ਕਈ ਵਾਰੀ ਭੁੱਲ ਜਾਂਦੇ ਆ ਜੀ, ਕਈ ਵਾਰੀ ਰਹਿ ਜਾਂਦੀ ਹੈ ਕੋਈ ਨਾ ਕੋਈ ਜਾਣਕਾਰੀ, ਉਹ ਵੱਖਰੀ ਗੱਲ ਹੈ। ਬਾਕੀ ਲਗਭਗ ਦੱਸਿਆ ਹੁੰਦਾ ਪੈਟਰੋਲ, ਸੀ ਐਨ ਜੀ ਜਾਂ ਫਿਰ ਡੀਜ਼ਲ ਦਾ। ਅਗਲਾ ਕਮੈਂਟ ਆਪਣੇ ਕੋਲੇ ਬਰਿੰਦਰ ਸਿੰਘ ਦਾ ਕਮੈਂਟ ਪਹੁੰਚਿਆ। ਮੇਰੇ ਭਰਾ ਨੇ, ਇਹਨਾਂ ਨੇ ਕਿਹਾ ਵੀਰ ਬਹੁਤ ਵਧੀਆ ਕੰਮ ਤੁਹਾਡਾ, ਕੋਈ ਸਵਿਫਟ ਗੱਡੀ ਦੀ ਵੀਡੀਓ ਪਾਓ, ਰੇਟ ਘੱਟ ਹੋਵੇ। ਆ ਕਿੰਨੇ ਕੁ ਰੇਟ ਤੱਕ ਤੁਹਾਨੂੰ ਗੱਡੀ ਚਾਹੀਦੀ ਹੈ ਤੇ ਕਿਹੜੇ ਏਰੀਆ 'ਚੋਂ ਚਾਹੀਦੀ ਹੈ? ਆਪਣੇ ਕੋਲੇ ਕਾਫੀ ਆਈਆਂ ਪਈਆਂ, ਤੁਸੀਂ ਮੈਨੂੰ ਦੱਸਿਓ ਤੇ ਮੈਂ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਊਂਗਾ ਜੀ। ਬਾਕੀ ਅੱਜ ਲਈ ਬਸ ਇੰਨੀ ਸੀ, ਬਾਕੀ ਦੇ ਕਮੈਂਟ ਆਪਾਂ ਕੱਲ੍ਹ ਨੂੰ ਪੜਾਂਗੇ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਕਮੈਂਟ ਵੀ ਚੰਗੇ ਸੀਗੇ, ਬਹੁਤ ਚੰਗੇ, ਬਹੁਤ ਸੋਹਣੇ ਵਧੀਆ ਕਮੈਂਟ ਤੁਸੀਂ ਕਰਦੇ ਹੋ, ਬਹੁਤ ਚੰਗਾ ਲੱਗਦਾ ਜੀ। ਬਸ ਕਮੈਂਟ ਕਰਦੇ ਰਿਹਾ ਕਰੋ, ਸਪੋਰਟ ਕਰਦੇ ਰਿਹਾ ਕਰੋ ਤੇ ਇਸੇ ਤਰ੍ਹਾਂ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਮਸ਼ੀਨਰੀਆਂ ਲੈ ਕੇ ਆਉਂਦੇ ਰਹਾਂਗੇ ਜੀ।